ਸਰਦਾਰ ਨਰਿੰਦਰਪਾਲ ਸਿੰਘ ਸਵਨਾ ਜੀ।
ਸਾਡਾ ਚੌਕੀਦਾਰ ਸਾਹਿਬ ਜੀ।
ਲਿਆਉਂਦੀ ਦੀ ਖਾਸ ਲੋੜ ਹੈਗੀ ਹੈ।
ਡਾਕਟਰ ਜੀ, ਗੱਲ ਫਿਰ ਬਣਨੀ ਏ ਫਿਰ।
ਯਾਰ ਬੰਦ ਪਾ
ਠੀਕ ਹੈ ਅੰਦਰ ਸਾਹਿਬ।
ਨਰਿੰਦਰਪਾਲ ਸਿੰਘ ਸਵਨਾ ਜਿੰਦਾਬਾਦ। ਰਾਜਕੁਮਾਰ ਜੀ। ਭਗਵੰਤ ਮਾਨ ਜਿੰਦਾਬਾਦ। ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜਿੰਦਾਬਾਦ।
ਹੁਣ ਨਾ
ਸਰਪੰਚ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਜੋਗਿੰਦਰ ਸਿੰਘ ਜੀ।
ਪਹਿਲਾਂ ਤੁਸੀਂ ਕਿਸ ਪਾਰਟੀ ਨਾਲ ਸੰਬੰਧਿਤ ਸੀ?
ਪਹਿਲਾਂ ਕਿਸੇ ਨਾਲ ਨਹੀਂ ਸੀਗੇ ਜੀ, ਨਿਊਟਰਲ ਸੀਗੇ ਜੀ।
ਤੇ ਤੁਸੀਂ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਅਸੀਂ ਸ਼ੁਕਰੀਆ ਕਰਦੇ ਹਾਂ ਜੀ ਨਾ ਪਾਰਟੀ ਦਾ।
ਸਾਹਿਬ, ਅੱਜ ਤੁਸੀਂ ਢਾਣੀ ਸ਼ਹੀਦ ਕੁਲਵੰਤ ਸਿੰਘ ਪਹੁੰਚੇ ਹੋ, ਇੱਥੇ ਨਵੀਂ ਜੁਆਇਨਿੰਗ ਹੋਈ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਅੱਜ ਪਿੰਡ ਢਾਣੀ ਸ਼ਹੀਦ ਕੁਲਵੰਤ ਸਿੰਘ ਵਿਖੇ ਲੋਕਾਂ ਨੂੰ ਮਿਲਣ ਲਈ ਅਸੀਂ ਅੱਜ ਪਹੁੰਚੇ ਸੀ। ਲੋਕਾਂ ਦੇ ਜਿਹੜੀਆਂ ਮੁਸ਼ਕਲਾਂ ਨੇ ਉਹ ਸੁਣੀਆਂ ਨੇ ਔਰ ਮੌਕੇ ਤੇ ਹੀ ਹੱਲ ਕੀਤਾ ਹੈ। ਔਰ ਇਸ ਦੌਰਾਨ ਜਿਹੜੀ ਨਵੀਂ ਪੰਚਾਇਤ ਚੁਣੀ ਗਈ ਹੈ ਪਿੰਡ ਦੀ, ਸਾਡੇ ਜਿਹੜੇ ਇੱਥੋਂ ਦੇ ਭੈਣ ਪਰਮਜੀਤ ਕੌਰ ਜੀ ਸਰਪੰਚ ਚੁਣੇ ਗਏ ਨੇ, ਉਹਨਾਂ ਦੇ ਪਤੀ ਜੋਗਿੰਦਰ ਜੀ, ਉਹਨਾਂ ਦੇ ਨਾਲ ਸਾਰੇ ਜਿਹੜੇ ਮੈਂਬਰ ਸਾਹਿਬਾਨ ਨੇ, ਪੰਚਾਇਤ ਹੈ, ਉਹ ਅੱਜ ਸਾਰੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਮੈਂ ਇਹਨਾਂ ਸਾਰਿਆਂ ਦਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੇ ਜੀ ਆਇਆਂ ਨੂੰ ਕਹਿਣਾ, ਸਵਾਗਤ ਕਰਦਾ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਇਹਨਾਂ ਦਾ ਪੂਰਾ ਮਾਣ ਸਤਿਕਾਰ ਕੀਤਾ ਜਾਊਗਾ। ਜੋ ਵੀ ਕੰਮ ਇਹ ਲੋਕਾਂ ਦੇ ਲੈ ਕੇ ਆਉਣਗੇ, ਸਾਰੇ ਕੰਮ ਇਹਨਾਂ ਦੇ ਜਿਹੜੇ ਆ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ।